ਲੋਕ ਗੀਤ Era ਚੈਨਲ ਦੇ ਪਿਆਰੇ ਦਰਸ਼ਕੋ, ਸਾਰਿਆਂ ਨੂੰ Happy Lohri, ਲੋਹੜੀ ਦੀ ਮੁਬਾਰਕਬਾਦ। ਪਹਿਲਾਂ ਆਪਾਂ ਸਾਹਿਬ ਉਸ ਮਾਲਕ ਕੋਲੋਂ ਲੋਹੜੀ ਮੰਗਦੇ ਆਂ, ਉਹਦੇ ਕੋਲੋਂ ਚੰਗੀਆਂ ਚੰਗੀਆਂ ਚੀਜ਼ਾਂ ਸ਼ੁਰੂ ਤੋਂ ਹੀ ਮੰਗਦਾ ਹਰ ਇੱਕ ਜੀਵ, ਪਰ ਫਿਰ ਆਪਾਂ ਵਿਸ਼ੇਸ਼ ਲੋਹੜੀ ਦੇ ਤਿਉਹਾਰ ਤੇ ਸਾਹਿਬ ਦੇ ਕੋਲੋਂ ਲੋਹੜੀ ਮੰਗਦੇ ਆਂ। ਦਿਓ ਗੁਰੂ ਜੀ ਸਾਨੂੰ ਲੋਹੜੀ, ਦਿਓ ਗੁਰੂ ਜੀ ਸਾਨੂੰ ਲੋਹੜੀ, ਦਿਓ ਸਾਹਿਬ ਜੀ ਲੋਹੜੀ, ਸਾਨੂੰ ਦਿਓ ਗੁਰੂ ਜੀ ਲੋਹੜੀ। ਸਾਨੂੰ ਸੰਗਤ ਦੇ ਨਾਲ ਜੋੜੀਂ, ਸਾਨੂੰ ਸੰਗਤ ਦੇ ਨਾਲ ਜੋੜੀਂ, ਨਾਮ ਨਾਲ ਵੀ ਜੋੜੀਂ, ਸਾਨੂੰ ਦਿਓ ਗੁਰੂ ਜੀ ਲੋਹੜੀ। ਦਿਓ ਪਾਤਸ਼ਾਹ ਲੋਹੜੀ, ਸਾਨੂੰ ਦਿਓ ਸਾਹਿਬ ਜੀ ਲੋਹੜੀ। ਨਿੰਦਿਆ ਚੁਗਲੀ ਨਾਲੋਂ ਮੋੜੀਂ, ਨਿੰਦਿਆ ਚੁਗਲੀ ਨਾਲੋਂ ਮੋੜੀਂ, ਇਹ ਮੈਲਾਂ ਨਾਲੋਂ ਮੋੜੀਂ। ਦਿਓ ਗੁਰੂ ਜੀ ਸਾਨੂੰ ਲੋਹੜੀ, ਸਾਨੂੰ ਨਾਮ ਨਾਲ ਤੂੰ ਜੋੜੀਂ। ਵਿਸ਼ਿਆਂ ਵਿਕਾਰਾਂ ਤੋਂ ਮੋੜੀਂ, ਵਿਸ਼ਿਆਂ ਵਿਕਾਰਾਂ ਤੋਂ ਮੋੜੀਂ। ਦਿਓ ਗੁਰੂ ਜੀ ਸਾਨੂੰ ਲੋਹੜੀ, ਸਾਨੂੰ ਦਿਓ ਗੁਰੂ ਜੀ ਲੋਹੜੀ। ਨਾਮ ਨਾਲ ਸਾਨੂੰ ਜੋੜੀਂ, ਚਰਨਾਂ ਦੇ ਨਾਲ ਜੋੜੀਂ। ਲਿਵ ਚਰਨਾਂ ਦੇ ਨਾਲ ਜੋੜੀਂ ਸਾਹਿਬ ਜੀ, ਦਿਓ ਮਾਲਕੋ ਲੋਹੜੀ। ਸਿਮਰਨ ਦੇ ਨਾਲ ਜੋੜੀਂ ਮਾਲਕਾ, ਦਿਓ ਦਾਤਿਆ ਲੋਹੜੀ। ਸਾਡੀ ਭਰੋ ਨਾਮ ਨਾਲ ਝੋਲੀ ਗੁਰੂ ਜੀ, ਦਿਓ ਗੁਰੂ ਜੀ ਸਾਨੂੰ ਲੋਹੜੀ। ਸਾਨੂੰ ਦਰਸ਼ਨ ਦੀ ਦਿਓ ਲੋਹੜੀ, ਦੀਦ ਦੀਦਾਰ ਦੀ ਦਿਓ ਲੋਹੜੀ। ਇਹੋ ਮੰਗੀਏ ਹਮੇਸ਼ਾ ਲੋਹੜੀ, ਸਾਨੂੰ ਨਾਮ ਨਾਲ ਤੂੰ ਜੋੜੀਂ। ਸਾਹਿਬ ਸੱਚਾ ਪਾਤਸ਼ਾਹ ਦਰਸ਼ਨਾਂ ਦੀਦਾਰਾਂ ਦੀਆਂ ਲੋਹੜੀਆਂ ਦੀ, ਸੰਗਤਾਂ ਦੇ ਨਾਲ ਬੈਠਣ ਦਾ ਲੋਹੜੀ ਦੇਈਂ, ਸੇਵਾ ਦਾ ਬਲ ਬਖਸ਼ੀਂ ਹਮੇਸ਼ਾ। ਸੱਚਾ ਪਾਤਸ਼ਾਹ ਮੇਰਾ ਮਾਲਕਾ, ਇਹੀ ਸੁਮੱਤਾਂ ਦੀ ਲੋਹੜੀ ਦੇਈਂ, ਸਾਰੇ ਬੱਚਿਆਂ ਨੂੰ ਵੀ ਸੁਮੱਤ ਬਖਸ਼ੀਂ। ਇਹੋ ਲੋਹੜੀਆਂ ਦੀਵਾਲੀਆਂ, ਇਹੋ ਕ੍ਰਿਸਮਸਾਂ, ਇਹੋ ਹੋਲੀਆਂ ਸਭ ਦੀਆਂ ਝੋਲੀਆਂ 'ਚ ਪਾਈਂ ਮੇਰਾ ਮਾਲਕਾ। ਸਾਰਿਆਂ ਨੂੰ ਵੰਸ ਅਗੇਨ Happy Lohri। ਬਹੁਤ ਬਹੁਤ ਲੋਕ ਗੀਤ Era ਚੈਨਲ ਦੇ ਦਰਸ਼ਕਾਂ ਨੂੰ ਲੋਹੜੀ ਦੀ ਤਹਿ ਦਿਲੋਂ ਮੁਬਾਰਕਬਾਦ ਹੈ ਜੀ। ਸਭ ਦੇ ਘਰੇ ਖੁਸ਼ੀਆਂ ਖੇੜਿਆਂ ਦੀਆਂ ਲੋਹੜੀਆਂ ਹੋਣ, ਸਾਹਿਬ ਨਾਮ ਨਾਲ ਜੋੜ ਕੇ ਰੱਖੇ।